ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਏ ਦੀ ਪਰਥਾਏ ਹੈ, ਜਿਨ੍ਹਾਂ ਦੀ ਪਰਥਾਏ 1891 ਦੀ ਅਖਬਾਰ ਜਿਹੜੀ ਇੰਗਲੈਂਡ ਵਿੱਚ ਛਪਦੀ ਸੀ ਟਿਟ ਬਿਟਸ, ਉਹਨੇ 100 ਜਰਨੈਲਾਂ ਦਾ ਮੁਕਾਬਲਾ ਕਰਵਾਇਆ। ਉਹਦੇ ਵਿੱਚੋਂ ਇੱਕ ਨੰਬਰ ਦਾ ਜਰਨੈਲ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਆ ਨਿਕਲਿਆ। ਤੇ 2015 ਦੀ ਆਸਟ੍ਰੇਲੀਆ ਦਾ ਇੱਕ ਮੈਗਜ਼ੀਨ ਹੈ, ਉਹਨੇ ਸਰਵੇਖਣ ਕਰਾਇਆ ਕੌਮ ਦੇ 10 ਮਹਾਨ ਜਰਨੈਲਾਂ ਦੇ ਉੱਤੇ, ਉਹਨਾਂ ਦੇ ਵਿੱਚੋਂ ਵੀ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਆ ਪਹਿਲੇ ਨੰਬਰ ਤੇ ਆਇਆ। ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਆ ਉਹ ਸੂਰਮਾ ਸੀ ਜਿਹਨੇ ਕੋਹੇ ਨੂਰ ਹੀਰਾ ਕਸ਼ਮੀਰ ਵਿੱਚੋਂ ਪੈਦਾ ਕੀਤਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਆਪਣੇ ਮੋਢੇ ਦੇ ਨਾਲ ਬੰਨਿਆ ਕਰਦੇ ਸਨ। ਇੱਕ ਦਿਨ ਕਿਸੇ ਅੰਗਰੇਜ਼ ਨੇ ਉਹਨਾਂ ਨੂੰ ਪੁੱਛ ਲਿਆ ਕਿ ਮਹਾਰਾਜ ਜੀ, ਇਹ ਚੀਜ਼ ਤੇ ਸਿਰ ਦੇ ਉੱਤੇ ਬੰਨਣ ਵਾਲੀ ਹੈ ਤੇ ਤੁਸੀਂ ਮੋਢੇ ਦੇ ਨਾਲ ਬੰਨੀ ਫਿਰਦੇ ਹੋ। ਤੇ ਮਹਾਰਾਜਾ ਰਣਜੀਤ ਸਿੰਘ ਨੇ ਜਵਾਬ ਦਿੱਤਾ ਹੈ, ਜੇ ਸਿਰ ਨਵਾ ਕੇ ਲਿਆ ਹੁੰਦਾ ਨਾ ਤੇ ਫਿਰ ਅਸੀਂ ਸਿਰ ਤੇ ਬੰਨਣਾ ਸੀ, ਇਹ ਅਸੀਂ ਆਪਣੇ ਡੌਲਿਆਂ ਦੇ ਜ਼ੋਰ ਨਾਲ ਲਿਆ ਹੈ ਤੇ ਇਸ ਕਰਕੇ ਅਸੀਂ ਇਸ ਨੂੰ ਡੌਲੇ ਦੇ ਨਾਲ ਬੰਨ੍ਹਦੇ ਹਾਂ। ਗਦਾਰਾਂ ਨੇ, ਕੌਮ ਦੇ ਗਦਾਰਾਂ ਨੇ ਏਡੀਆਂ ਏਡੀਆਂ ਵੱਡੀਆਂ ਗਦਾਰੀਆਂ ਕੀਤੀਆਂ ਕਿ ਸਿੱਖ ਰਾਜ ਦੇ ਥੰਮ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਜੀ, ਸ਼ਾਮ ਸਿੰਘ ਜੀ ਅਟਾਰੀ ਗਦਾਰੀਆਂ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਗਏ ਤੇ ਸਿੱਖ ਰਾਜ ਦਾ ਖਾਤਮਾ ਹੋ ਗਿਆ। ਹਰੀ ਸਿੰਘ ਨਲੂਆ ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਮਾਰਾਂ ਮਾਰੀਆਂ, ਜਿੱਥੇ ਤੱਕ ਅਮਰੀਕਾ ਨਹੀਂ ਪਹੁੰਚ ਕਰ ਸਕਿਆ, ਉੱਥੇ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਧਾਕ ਜਮਾਈ। ਉਹਨਾਂ ਦੇ ਪਰਥਾਏ ਅਖਾਣ ਪ੍ਰਸਿੱਧ ਹੋ ਗਿਆ ਸੀ ਕਿ ਅੱਜ ਵੀ ਜਿਹੜੇ ਉੱਥੇ ਪਠਾਣਾ ਦੇ ਬੱਚੇ ਹਨ, ਜਦੋਂ ਰੋਂਦੇ ਹਨ ਤੇ ਪਠਾਣੀਆਂ ਕਹਿੰਦੀਆਂ ਹਨ ਕਿ ਚੁੱਪ ਕਰ ਜਾ, ਨਹੀਂ ਤੇ ਹਰੀ ਸਿੰਘ ਨਲੂਆ ਆ ਜਾਵੇਗਾ। ਉਸ ਮਰਦ ਦੀ ਕਰਨੀ ਨਾ ਮੈਨੂੰ ਪ੍ਰਣਾਮ ਕਰਦੀ ਕਵਿਤਾ ਜੋੜੀ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹੈ, ਬੇਨਤੀ ਇਉਂ ਕੀਤੀ ਜਾ ਰਹੀ ਹੈ।
ਸਾਨੂੰ ਦੱਸ ਦਿਓ 12 ਹੁਣ ਵੱਜਦੇ, ਗਾਜੀ ਪਾਪਾ ਸਲਵਾਰਾਂ ਸਨ ਭੱਜਦੇ। ਕਦੇ ਸਾਡੇ ਵਾਂਗ, ਕਦੇ ਸਾਡੇ ਵਾਂਗ, ਕਦੇ ਸਾਡੇ ਵਾਂਗ ਹਿੱਕਾ ਤਾਣ ਲੜਿਓ ਤਾਂ ਸਹੀ, ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ। ਕਦੇ
ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ,
ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ। ਕਦੇ ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ।
ਉਹ ਕਿੱਡਾ ਸੂਰਮਾ ਓ ਮਰਦ ਦਲੇਰ ਸੀ, ਫੜ ਪਾੜ ਤਾਜ ਬਾੜੇ ਉਹ ਤਾਂ ਸ਼ੇਰ ਸੀ।
ਉਹ ਕਿੱਡਾ ਸੂਰਮਾ ਓ ਮਰਦ ਦਲੇਰ ਸੀ, ਉਹ ਫੜ ਪਾੜ ਤਾਜ ਬਾੜੇ ਉਹ ਤਾਂ ਸ਼ੇਰ ਸੀ। ਕਦੇ ਵੈਰੀ ਮੂਰੇ, ਕਦੇ ਵੈਰੀ ਮੂਰੇ, ਕਦੇ ਵੈਰੀ ਮੂਰੇ ਉਹਦੇ ਵਾਂਗ ਅੜਿਓ ਤਾਂ
ਸਹੀ,
ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ। ਕਦੇ ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ, ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ। ਕਦੇ ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ।
ਹੋ ਜਦੋਂ ਧੁੰਦਾ ਉਹ ਮੈਨੂੰ ਤਲਵਾਰ ਸੀ, ਪੈਰੀ ਸੁੱਟ ਜਾਂਦੇ ਪਹਿਲੋਂ ਹਥਿਆਰ ਸੀ।
ਹੋ ਜਦੋਂ ਧੁੰਦਾ ਉਹ ਮੈਨੂੰ ਤਲਵਾਰ ਸੀ, ਵੈਰੀ ਸੁੱਟ ਜਾਂਦੇ ਪਹਿਲੋਂ ਹੀ ਹਥਿਆਰ ਸੀ। ਮਨ ਆਪਣੇ 'ਚ, ਮਨ ਆਪਣੇ 'ਚ, ਮਨ ਆਪਣੇ 'ਚ ਐਸਾ ਹੀਰਾ ਜੜਿਓ ਤਾਂ ਸਹੀ, ਲੱਗ ਜੂਗਾ ਪਤਾ ਕੌਣ
ਹੁੰਦੇ ਸੂਰਮੇ, ਕਦੇ ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ।
ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ, ਕਦੇ ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ।
ਉਹ ਹੌਸਲੇ ਦੀ ਵੱਖਰੀ ਮਿਸਾਲ ਸੀ, ਉਹਦੇ ਨਾਂ ਤੇ ਸਿੱਕਿਆਂ ਦੀ ਟਕਸਾਲ ਸੀ।
ਉਹ ਹੌਸਲੇ ਦੀ ਵੱਖਰੀ ਮਿਸਾਲ ਸੀ, ਉਹਦੇ ਨਾਂ ਤੇ ਸਿੱਕਿਆਂ ਦੀ ਟਕਸਾਲ ਸੀ। ਸੋਢੀ ਦਿੱਲੀ ਵਾਲੇ, ਸੋਢੀ ਦਿੱਲੀ ਵਾਲੇ, ਸੋਢੀ ਦਿੱਲੀ ਵਾਲੇ,
ਉਹ ਰਾਹ ਫੜਿਓ ਤਾਂ ਸਹੀ।
ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ, ਕਦੇ ਹਰੀ ਸਿੰਘ ਨਲੂਏ ਨੂੰ ਪੜਿਓ ਤਾਂ ਸਹੀ। ਲੱਗ ਜੂਗਾ ਪਤਾ ਕੌਣ ਹੁੰਦੇ ਸੂਰਮੇ, ਕਦੇ ਹਰੀ ਸਿੰਘ ਨਲੂਏ ਨੂੰ ਕਦੇ ਪੜਿਓ ਤਾਂ ਸਹੀ।
ਪੜਿਓ ਤਾਂ ਸਹੀ।
ਬਹੁਤ ਸਤਿਕਾਰਯੋਗ ਸੂਫੀ ਸੰਤ ਹੈਦਰ ਕਾਦਰੀ ਜੀ, ਉਹ ਵਿਸ਼ੇਸ਼ ਤੌਰ ਤੇ ਬਾਬਾ ਜੀ ਦੇ ਵਿਸ਼ੇਸ਼ ਸੱਦੇ ਤੇ ਇੱਥੇ ਪਹੁੰਚੇ ਹਨ। ਅਸੀਂ ਆਪਣੇ ਜਥੇ ਵੱਲੋਂ ਅਤੇ ਸੰਗਤਾਂ ਵੱਲੋਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦੇ ਹਾਂ। ਤੇਜ ਵੀਰ ਵਿਦੇਸ਼ ਦੀ ਧਰਤੀ ਵਿੱਚ ਹਨ, ਉਹਨਾਂ ਦੇ ਨਾਮ ਤੋਂ ਮਾਇਆ ਅਰਦਾਸ ਹੋਈ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਤੰਦਰੁਸਤੀ ਦੀ ਦਾਤ ਬਖਸ਼ਣ। ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਗੁਰਫਤਿਹ ਸਿੰਘ ਦੀ ਤੰਦਰੁਸਤੀ ਅਤੇ ਚੜ੍ਹਦੀ ਕਲਾ ਵਾਸਤੇ ਮਾਇਆ ਹਾਜ਼ਰ ਹੋਈ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਆਓ, ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਵਿਸ਼ੇਸ਼ ਨਾਅਰਾ ਦਿੱਤਾ ਹੋਇਆ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਾਰੀਆਂ ਸੰਗਤਾਂ ਰਸਨਾ ਤੇ ਲਿਆਉਣ ਦਾ ਯਤਨ ਕਰੀਏ, ਕਿਉਂਕਿ ਜਦੋਂ ਅਸੀਂ ਨਾਨਕ ਨਾਮ ਚੜ੍ਹਦੀ ਕਲਾ ਕਹਿੰਦੇ ਹਾਂ ਨਾ, ਜਿੱਥੇ ਸਾਰੀ ਕਾਇਨਾਤ ਦਾ ਭਲਾ ਆਉਂਦਾ ਹੈ, ਉਥੇ ਆਟੋਮੈਟਿਕ ਆਪਣਾ ਵੀ ਭਲਾ ਮੰਗਿਆ ਜਾਂਦਾ ਹੈ। ਸਾਰੀ ਸੰਗਤ ਗੱਜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਕਵਿਤਾ ਹੋਰ ਕਹਿ ਕੇ ਆਪ ਜੀ ਤੋਂ ਆਪਾਂ ਖਿਮਾ ਦੇ ਜਾਚਕ ਹੋ ਜਾਵਾਂਗੇ। ਆਪ ਜੀ ਨੇ ਸਰਵਣ ਕੀਤਾ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਆ। ਸਿੱਖਾਂ ਦਾ ਕਿਰਦਾਰ ਕਿੱਡਾ ਵੱਡਾ ਸੀ ਸਾਧ ਸੰਗਤ ਜੀ। ਕਹਿੰਦੇ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਕਸ਼ਮੀਰ ਫਤਿਹ ਕੀਤਾ ਤੇ ਇੱਕ ਉਥੋਂ ਮੁਸਲਮਾਨਾਂ ਦੀ ਔਰਤ ਬਾਨੋ ਆਈ, ਉਹਨੇ ਆਣ ਕੇ ਹਰੀ ਸਿੰਘ ਨਲੂਏ ਦੇ ਸਾਹਮਣੇ ਇੱਕ ਪੇਸ਼ਕਸ਼ ਰੱਖੀ, ਕਹਿੰਦੀ ਸਰਦਾਰਾ ਮੈਂ ਚਾਹੁੰਦੀ ਆ ਕਿ ਤੇਰੇ ਵਰਗਾ ਸੂਰਮਾ ਮੇਰਾ ਪੁੱਤਰ ਹੋਵੇ। ਦੁਚਿੱਤੀ ਵਿੱਚ ਪਾ ਦਿੱਤਾ ਤੇ ਨਾਲ ਹੀ ਉਹਨੇ ਕਹਿ ਦਿੱਤਾ ਕਿ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਆ ਜੀ, ਮੈਂ ਸੁਣਿਆ ਹੈ ਗੁਰੂ ਨਾਨਕ ਪਾਤਸ਼ਾਹ ਦੇ ਘਰੋਂ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦੇ ਘਰੋਂ ਕਦੇ ਕੋਈ ਖਾਲੀ ਨਹੀਂ ਗਿਆ। ਕਿੱਡੀ ਵੱਡੀ ਦੁਚਿੱਤੀ ਹੈ, ਜਾਂ ਤੇ ਬਾਨੋ ਦੇ ਨਾਲ ਵਿਆਹ ਕਰਾਵੇ ਤੇ ਜਾਂ ਆਪਣੇ ਕਿਰਦਾਰ ਤੋਂ ਡਿੱਗੇ। ਉਹਨੇ ਆਖਿਆ ਬਾਨੋ ਮੇਰੇ ਤੰਬੂ ਵਿੱਚੋਂ ਬਾਹਰ ਚਲੀ ਜਾ। ਜਦੋਂ ਉਹ ਬਾਹਰ ਜਾਣ ਲੱਗੀ ਤੇ ਉਹਨੇ ਇੱਕ ਤਾਨਾ ਜਿਹਾ ਮਿਹਣਾ ਜਿਹਾ ਮਾਰਿਆ ਕਿ ਸਰਦਾਰਾ ਅੱਜ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦੇ ਘਰੋਂ ਖਾਲੀ ਚੱਲੀ ਆ।
ਹੁਣ ਫਿਰ ਹਰੀ ਸਿੰਘ ਨਲੂਆ ਦੁਚਿੱਤੀ ਵਿੱਚ ਪੈ ਗਿਆ। ਉਹਨੇ ਸੇਵਾਦਾਰ ਨੂੰ ਕਹਿ ਕੇ ਇੱਕ ਚਾਦਰ ਮੰਗਾਈ। ਉਹਨੇ ਆਖਿਆ, ਬਾਨੋ ਇੱਧਰ ਆ। ਉਹਨੇ ਚਾਦਰ ਧਰਤੀ ਦੀ ਹਿੱਕ ਦੇ ਉੱਤੇ ਵਿਛਾ ਕੇ ਕਹਿੰਦੀ, ਬਾਨੋ ਕੀ ਕਹਿੰਦੀ ਸਾਂ ਕਿ ਮੇਰੇ ਵਰਗਾ ਬਹਾਦਰ ਤੇਰਾ ਪੁੱਤਰ ਹੋਵੇ? ਗੋਡਿਆਂ ਭਾਰ ਹੋ ਕੇ ਬਾਨੋ ਦੇ ਚਰਨਾਂ ਵਿੱਚ ਬਹਿ ਕੇ ਸਰਦਾਰ ਬਹਾਦਰ ਸਰਦਾਰ ਹਰੀ ਸਿੰਘ ਨਲੂਏ ਨੇ ਆਖਿਆ ਕਿ ਬਾਨੋ ਲੈ, ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਧਰਮ ਦਾ ਪੁੱਤਰ। ਵਾਸ਼ਨਾ ਖਤਮ ਕਰ ਦਿੱਤੀ। ਕਿੱਡਾ ਵੱਡਾ ਕਿਰਦਾਰ ਹੈ। ਦਿੱਲੀ ਦੀ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ, ਸਾਧ ਸੰਗਤ ਜੀ, ਆਪ ਜੀ ਨੇ ਸ਼ਾਇਦ ਇੰਟਰਵਿਊ ਸੁਣੀ ਹੋਵੇਗੀ ਉਹਦੀ। ਉਹ ਕਹਿੰਦੇ ਆ, ਮੇਰੇ ਪਿਤਾ ਜੀ ਸਾਨੂੰ ਤਿੰਨਾਂ ਭੈਣਾਂ ਨੂੰ ਟ੍ਰੇਨ ਦੇ ਵਿੱਚ ਬਿਠਾਉਣ ਚੱਲੇ ਸਨ। ਇੱਕ ਡੱਬਾ, 2, 3, 4 ਡੱਬੇ ਛੱਡ ਕੇ ਪੰਜਵੇਂ ਡੱਬੇ ਦੇ ਵਿੱਚ ਉਹਨੇ ਸਾਨੂੰ ਤਿੰਨਾਂ ਭੈਣਾਂ ਨੂੰ ਬਿਠਾ ਦਿੱਤਾ। ਤੇ ਕਹਿੰਦੀ ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਪਿਤਾ ਜੀ, ਪਿੱਛੇ ਵੀ ਸੀਟਾਂ ਖਾਲੀ ਸਨ ਤੇ ਇੱਥੇ ਬਿਠਾਉਣ ਦਾ ਕੀ ਕਾਰਨ ਹੈ? ਤੇ ਉਸ ਪਿਤਾ ਨੇ ਜਿਹੜਾ ਸ਼ੀਲਾ ਦੀਕਸ਼ਿਤ ਨੂੰ ਜਵਾਬ ਦਿੱਤਾ, ਕਹਿੰਦੀ ਪੁੱਤਰੀ, ਜੋ ਪਿਛਲੇ ਡੱਬਿਆਂ 'ਚ ਮੈਂ ਵੇਖਿਆ ਉਹ ਇਸ ਡੱਬੇ ਵਿੱਚ ਹੈ ਨਹੀਂ ਸੀ। ਉਹ ਵੇਖ ਸਾਹਮਣੇ ਦਾੜੇ ਵਾਲਾ ਪੱਗ ਵਾਲਾ ਸਰਦਾਰ ਬੈਠਾ, ਇਹਦੇ ਹੁੰਦਿਆਂ ਤੇਰੀ ਇੱਜ਼ਤ ਪੱਤ ਨੂੰ ਕੋਈ ਵੀ ਹੱਥ ਨਹੀਂ ਪਾ ਸਕਦਾ, ਤੇ ਜੇ ਰੱਬ ਨਾ ਕਰੇ ਤੇਰੀ ਇੱਜ਼ਤ ਨੂੰ ਕੋਈ ਹੱਥ ਪਾਵੇਗਾ ਤੇ ਇਹ ਉਹਦਾ ਹੱਥ ਵੱਢ ਦੇਵੇਗਾ। ਏਡਾ ਵੱਡਾ ਸਿੱਖਾਂ ਦਾ ਕਿਰਦਾਰ ਸਾਧ ਸੰਗਤ ਜੀ। ਪਰ ਅੱਜ ਕੀ ਹੋ ਗਿਆ, ਸਾਡੇ ਆਪਣੇ ਆਪਸ ਦੇ ਵਿੱਚ ਲੜੀ ਜਾਂਦੇ।